ਜਿੱਦਣ ਗੋਲੇ ਚੱਲਣ ਡਏ ਨਾ, ਉਹ ਉੱਥੇ ਹਮੇ ਖੜੀ, ਉਦਣ ਵੱਜਾ ਵੀ ਆ ਮੇਰੇ। ਕੋਈ ਗੱਲ ਨਹੀਂ, ਫਿਰ ਕੀ ਵੱਜ ਗਿਆ, ਕੋਈ ਬਾ- ਕੋਈ ਗੱਲ ਨਹੀਂ, ਕੋਈ ਡਰਦੇ ਨਹੀਂ। ਵੀਰਾਂ ਸਾਡਿਆਂ ਦੇ ਭਰਾਵਾਂ ਦੇ ਵੀ ਤੇ ਵੱਜਣ ਹੀ ਰਹੇ ਆ, ਫਿਰ ਕਿਹੜੀ ਗੱਲ। ਜੇ ਇਹਨਾਂ ਨੇ ਉਹ ਕੀ ਇਹਨਾਂ ਨੇ ਏਡਾ ਵੱਡਾ ਜਹਾਜ਼ ਕੀ ਲੱਖਾਂ ਲੱਖ ਦਾ, ਉਹ ਕਿੰਨੇ ਲੱਖਾਂ ਦਾ ਹੋਊਗਾ, ਉਹ ਪੰਜਾਂ ਰੁਪਈਆਂ ਦੀ ਗੁੱਡੀ ਨੇ ਚੁੱਕ ਕੇ ਥੱਲੇ ਮਾਰਿਆ। ਸਾਨੂੰ ਇੱਥੇ ਕਿਹੜਾ ਵੀ ਕੋਈ ਡਰ ਆ ਕਿਸੇ ਦਾ? ਪਰ ਜੇ ਅਸੀਂ ਵੇਖੋ ਵੀਰੇ, ਆਪਾਂ ਜੇ ਡਰਦੇ ਹੋਈਏ ਨਾ ਤਾਂ ਆਪਾਂ ਇੱਥੇ ਆਈਏ ਹੀ ਨਾ। ਹਾਂ, ਪਤਾ ਨਹੀਂ ਉਹਨਾਂ ਨੇ ਹੱਲਾ ਕਿਹੜੇ ਵੇਲੇ ਬੋਲ ਦੇਣਾ ਕਾੜੂ, ਆਪਾਂ ਡਰਦੇ ਹਾਂ।
ਆਪਣੇ ਹੱਕ ਲੈਣ ਆਏ ਆ ਅਸੀਂ, ਕੋਈ ਅੱਤਵਾਦੀਏ ਨਹੀਂ, ਪਰ ਸਾਡਾ ਜਿਹੜਾ ਭੈਣ ਭਰਾ ਉੱਠਦਾ ਉਹਨੂੰ ਹੀ ਅੱਤਵਾਦੀਆਂ ਬਣਾ ਦਿੰਦੇ ਆ।
ਸ਼ੰਭੂ ਬੈਰੀਅਰ, ਸਵੇਰ ਦਾ ਸਮਾਂ, ਪ੍ਰਸ਼ਾਦਾ ਪਾਣੀ ਛਕ ਕੇ ਨੌਜਵਾਨ ਤਿਆਰ ਹੋ ਰਹੇ ਨੇ ਤਾਂ ਰੋਜ਼ ਦੀ ਤਰ੍ਹਾਂ ਬੇਬੇ ਹੋਰੀ ਉਹਨਾਂ ਤੋਂ ਪਹਿਲਾਂ ਹੀ ਆ ਕੇ ਇੱਥੇ ਬਾਰਡਰ ਤੇ ਬੈਠ ਗਏ। ਇਹ ਬੇਬੇ ਹੋਰੀ ਵਰਦੇ ਗੋਲਿਆਂ ਦੇ ਵਿੱਚ ਵੀ ਸਭ ਤੋਂ ਅੱਗੇ ਸੀਗੇ, ਮਾਝੇ ਦੇ ਨੇ, ਤਾਂ ਇਹਨਾਂ ਦੀ ਤਸਵੀਰ ਦੇ ਵਿੱਚ ਹੀ ਉਹ ਚੀਜ਼ਾਂ ਨੇ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਹਾਲ ਹੈ ਤੁਹਾਡਾ?
ਠੀਕ ਹੈ।
ਕਿੱਥੋਂ ਆਏ ਜੇ ਤੁਸੀਂ?
ਅਸੀਂ ਅੰਮ੍ਰਿਤਸਰ।
ਕਿ ਅ, ਬੜੀ ਵਾਟ ਪੈ ਗਈ ਹੋਣੀ ਸੁਣ ਤਾਂ।
ਹਾਂ, ਬੜੀ।
ਦੂਸਰੇ ਦਿਨ ਪਹੁੰਚੇ ਅਸੀਂ ਇੱਥੇ, ਗਿਆਰਾਂ ਤਰੀਕ ਦੇ ਪਹੁੰਚੇ ਆ, ਤੁਰੇ ਆ ਘਰੋਂ ਤੇ ਤੇਰਾਂ ਨੂੰ ਇੱਥੇ ਪਹੁੰਚੇ ਆਣ ਕੇ, ਤੇ ਕੋਈ ਦਿੱਕਤ ਨਹੀਂ ਆ ਰਹੀ ਨਾ ਸਾਨੂੰ, ਨਾ ਰਸਤੇ 'ਚ ਕੋਈ ਦਿੱਕਤ ਆਈ ਲੰਗਰ।
ਖੜਾਕੇ ਬਹੁਤ ਸੁਣੇ ਤੁਸੀਂ ਤਾਂ, ਧਮਾਕੇ ਆ।
ਬਹੁਤ ਸੁਣਿਆ ਸੀ, ਬਹੁਤ ਸੁਣਿਆ ਸੀ।
ਆਪਾਂ ਤੇ ਜਦੋਂ ਗੋਲੇ ਵਰਨ ਡਏ ਸੀ, ਜਦੋਂ ਗੋਲੇ ਵਰਨ ਡਏ ਸੀ ਉਦੋਂ ਇਸ ਟਾਈਮ ਉਹ ਉੱਥੇ ਹਾਂ ਆਪਾਂ ਖੜੇ, ਵੱਜਾ ਵੀ ਆ ਮੇਰੇ, ਲੱਗਾ ਵੀ ਆ ਗੋਲਾ, ਕੋਈ ਪਰਵਾਹ ਨਹੀਂ, ਫਿਰ ਕਿਹੜੀ ਗੱਲ ਆ। ਜੇ ਸਾਡੇ ਵੀਰਾਂ ਭਰਾਵਾਂ ਦੇ ਵੱਜਣ ਡਏ ਤੇ ਸਾਨੂੰ ਵੱਜ ਜਾਣਗੇ, ਕਿਹੜੀ ਗੱਲ ਹੋਊਗੀ ਹਨਾ। ਉਹ ਤੇ ਮੋਦੀ ਦਾ ਹੁਣ ਜੋ ਵੀ ਉਹਦਾ ਹਿਸਾਬ ਕਿਤਾਬ।
ਤੁਸੀਂ ਜਾਣਦੇ ਜੇ ਜੋ ਕੁਛ ਆ। ਹੁਣ ਸੜਕਾਂ ਤੇ ਕਿੰਨੀ ਸੰਗਤ ਰੋਲਣ ਡਿਆ, ਇਹ ਕਿਹੜੇ ਮੂੰਹ ਦੇ ਨਾਲ ਸਾਡੇ ਕੋਲ ਵੋਟਾਂ ਮੰਗਣ ਜਾਊਗਾ? ਹੈ ਇਹਦੀ ਵਜ੍ਹਾ ਵੋਟਾਂ ਲੈਣ ਦੀ।
ਮੈਂ ਮੈਂ
ਸਾਨੂੰ ਤੇ ਹੁਣ ਗੋਲੇ ਮਾਰ ਰਿਹਾ ਨਾ, ਇਹ ਮਰਵਾ ਰਿਹਾ ਉਹਨਾਂ ਕੋਲੋਂ, ਤੇ ਫਿਰ ਜਦੋਂ ਵੋਟਾਂ ਲੈਣ ਜਾਊਗਾ ਸਾਡੇ ਕੋਲੋਂ ਫਿਰ ਇਹ ਰੋੜੇ ਖਾਊਗਾ, ਅਸੀਂ ਤੇ ਫਿਰ ਰੋੜੇ ਹੀ ਮਾਰ।
ਨਹੀਂ ਮਾਤਾ, ਮੈਂ ਤੁਹਾਨੂੰ ਦੇਖਿਆ ਇੱਕ ਪਾਸੇ ਗੋਲਿਆਂ ਦੇ ਧਮਾਕੇ ਸੁਣ ਰਹੇ ਸੀਗੇ, ਆਪਣੇ ਪੁੱਤ ਅੱਗੇ ਸੀ ਤੇ ਤੁਸੀਂ ਵਾਹਿਗੁਰੂ ਵਾਹਿਗੁਰੂ ਜਾਪ ਕਰਦੇ ਸੀ ਵੀ ਨੁਕਸਾਨ ਨਾ ਹੋ ਜਾਏ।
ਨੁਕਸਾਨ ਨਾ ਹੋ ਜੇ, ਸਾਡੇ ਪੁੱਤਾਂ ਦਾ ਨੁਕਸਾਨ ਨਾ ਹੋ ਜੇ ਕਿਤੇ। ਆਪਾਂ ਇਹੋ ਹੀ ਵਾਹਿਗੁਰੂ ਵਾਹਿਗੁਰੂ ਕਰਦੇ ਹਾਂ ਕਿ ਮਹਾਰਾਜ ਇਹਨਾਂ ਦੇ ਉੱਤੇ ਸਿਰ ਤੇ ਹੱਥ ਦੇ ਕੇ ਤੂੰ ਇਹਨਾਂ ਨੂੰ ਰੱਖਿਆ ਕਰਨੀ ਇਹਨਾਂ ਦੀ ਹਨਾ। ਆਪਾਂ ਤੇ ਕੀ ਕਰ ਸਕਦੇ, ਉਹਨੇ ਪ੍ਰਮਾਤਮਾ ਨੇ ਜੋ ਕਰਨਾ ਉਹਨੇ ਕਰਨਾ, ਵਾਹਿਗੁਰੂ ਨੇ ਹਨਾ।
ਨਹੀਂ, ਬੜੀ ਕਿਰਪਾ ਤੁਹਾਡੇ ਤੇ ਗੁਰੂ ਰਾਮਦਾਸ ਹੋਰਾਂ ਦੀ, ਉਹਨਾਂ ਦੀ ਧਰਤੀ ਤੋਂ ਤੁਸੀਂ ਆਏ।
ਹਾਂਜੀ, ਬਹੁਤ।
ਅਸੀਂ ਉਹਨਾਂ ਦੇ ਉਹਨਾਂ ਦੇ ਸਹਾਰੇ ਨਹੀਂ ਆਏ ਆ, ਉਹਨਾਂ ਹੀ ਜੋ ਕਰਨਾ। ਅੱਗੇ ਵੀ ਗੁਰੂਆਂ ਨੇ ਜਿੱਤਿਆ, ਹੁਣ ਵੀ ਗੁਰੂਆਂ ਨੇ ਜਿੱਤਣਾ।
ਉਹ ਵੀ ਜਿੱਤਣਗੇ।
ਸਾਡਾ ਤੇ ਹੀਲਾ ਵਸੀਲਾ ਅਸੀਂ ਤੇ ਆਣ ਕੇ ਬੈਠੇ।
ਹਾਂ, ਉਹਨਾਂ ਨੇ ਜਿਤਾਉਣਾ, ਉਹਨਾਂ ਨੇ ਸਭ ਕੁਝ ਕਰਨਾ। ਹੁਣ ਉਹ ਤੇ ਉਹਨਾਂ ਨੇ ਤੇ ਆਪਣੀ ਪੂਰੀ ਵਾਹ ਲਾ ਲਈ ਨਾ ਗਾੜੀਆਂ। ਜੇ ਇਹਨਾਂ ਨੇ ਉਹ ਕੀ ਇਹਨਾਂ ਨੇ ਏਡਾ ਵੱਡਾ ਜਹਾਜ਼ ਕੀ ਲੱਖਾਂ ਲੱਖ ਦਾ, ਉਹ ਕਿੰਨੇ ਲੱਖਾਂ ਦਾ ਹੋਊਗਾ, ਉਹ ਪੰਜਾਂ ਰੁਪਈਆਂ ਦੀ ਗੁੱਡੀ ਨੇ ਚੁੱਕ ਕੇ ਥੱਲੇ ਮਾਰਿਆ। ਉਹ ਪੰਜਾਬ
ਗੁੱਡੀਆਂ ਲਈ ਤਾਂ ਗੁੱਡੀਆਂ ਲਈ ਤਾਂ ਮਾਝਾ ਉਹੀ ਬੜਾ ਮਸ਼ਹੂਰ ਹੈਗਾ ਹਨਾ, ਗੁੱਡੀਆਂ।
ਹਾਂਜੀ।
ਫਿਰ ਥੱਲੇ ਨਾਲੇ ਬਸੰਤ ਮਨਾਈ ਗਈ, ਨਾਲੇ ਆਪਾਂ ਡਰੋਨ ਥੱਲੇ ਲੈਣ ਦਾ, ਦੋ ਲੈਣ ਦੇ ਥੱਲੇ। ਉਸ ਟਾਈਮ ਆਪਾਂ ਇੱਥੇ ਸੀ ਜਦੋਂ ਡਰੋਨ ਥੱਲੇ ਲਿਆਂਦਾ।
ਨਾਲੇ ਨਾਲੇ ਮੌਤਾਂ ਦੀ ਮੌਤ ਮਨਾਈ ਗਏ।
ਹਨਾ, ਆਪਾਂ
ਮੋਦੀ
ਮਾਤਾ ਗੁਰੂ ਮਹਾਰਾਜ ਉਰੇ ਅੰਗ ਸਹਾ- ਸਹਾਈ ਹੋ ਰਹੇ ਨੇ, ਉਹ ਉਹ ਕਿਰਪਾ ਤੁਹਾਨੂੰ ਉਰੇ ਫੀਲ ਫੀਲ ਹੋ ਰਹੀ ਹੈ ਉਰੇ?
ਡਰਦੇ ਨਹੀਂਗੇ। ਉਹ ਹਾਂ, ਉਹਦੇ ਸਿਰ ਤੇ ਹੀ ਆਪਾਂ ਆਏ ਆ। ਸਾਨੂੰ ਇੱਥੇ ਕਿਹੜਾ ਵੀ ਕੋਈ ਡਰ ਆ ਕਿਸੇ ਦਾ? ਆਪਾਂ ਜੇ ਅਸ ਵੇਖੋ ਵੀਰੇ, ਆਪਾਂ ਜੇ ਡਰਦੇ ਹੋਈਏ ਨਾ ਤਾਂ ਆਪਾਂ ਇੱਥੇ ਆਈਏ ਹੀ ਨਾ।
ਅਸੀਂ ਉਹਦੇ ਤੇ ਹੀ ਆਏ ਅਰਦਾਸਾਂ
ਹਾਂ, ਪਤਾ ਨਹੀਂ ਉਹਨਾਂ ਨੇ ਹੱਲਾ ਕਿਹੜੇ ਵੇਲੇ ਬੋਲ ਦੇਣਾ ਗਾੜੀਓਂ, ਆਪਾਂ ਡਰਦੇ ਨਹੀਂ।
ਰੋਜ਼ ਦੋ ਦੋ ਤਿੰਨ ਤਿੰਨ ਵਾਰ ਆਉਂਦੇ ਆ, ਦਿਹਾੜੀ 'ਚ ਤਿੰਨ ਵਾਰੀ ਆਉਂਦੇ ਆ।
ਤੁਹਾਨੂੰ ਲੱਗਦਾ ਕਿ ਪੰਜਾਬ ਜਿੰਨਾ ਤੁਹਾਨੂੰ ਲੱਗਦਾ ਬੇਬੇ ਵੀ ਪੰਜਾਬ ਤੋਂ ਇਲਾਵਾ ਦੇਸ਼ ਦੇ ਕਿਸੇ ਹੋਰ ਸੂਬੇ 'ਚ ਇੰਨਾ ਜਿਗਰਾ ਵੀ ਆ, ਉਹ ਤੇ ਖੜਾਕੇ ਨਾਲ ਹੀ ਭੱਜ ਜਾਂਦੇ ਹੈਗਾ ਪਰ
ਭੱਜ ਜਾਂਦੇ ਆ, ਭੱਜਦੇ ਆ। ਜਿੰਨਾ ਪੰਜਾਬ ਦੇ ਲੋਕਾਂ ਦਾ ਜਿਗਰਾ ਵਾ ਨਾ, ਹੋਰ ਕਿਸੇ ਲੋਕ ਦਾ ਇੰਨਾ ਜਿਗਰਾ ਜਿਗਰਾ ਹੈ ਨਹੀਂਗਾ।
ਸਾਡੇ ਹੌਸਲੇ ਹੌਸਲੇ ਬੁਲੰਦ।
ਹੁਣ ਮੰਨ ਲਓ ਕਿ ਭਾਵੇਂ ਪੰਜਾਬ 'ਚ ਹੀ ਆ, ਉਹ ਬੀਬੀਆਂ ਸ਼ਹਿਰਾਂ 'ਚ ਆ, ਉਹ ਸ਼ਹਿਰ ਦੀਆਂ ਬੀਬੀਆਂ ਇੱਥੇ ਆਣ ਕੇ ਖੜ ਕੇ ਵਿਖਾਉਣ ਭਲਾ, ਖੜ ਜਾਣਗੀਆਂ? ਕਦੀ ਵੀ ਨਹੀਂ ਖੜਨਗੀਆਂ। ਮਾਸਾ ਕੁ ਖੜਾਕ ਹੋਇਆ ਤੇ ਭੱਜ ਜਾਣਾ ਉਹਨਾਂ ਨੇ।
ਅੰਦਰ ਵੜ ਜਾਣਾ ਵੀ ਪਤਾ ਨਹੀਂ ਕੀ ਹੋ ਚੱਲਿਆ ਵਾ।
ਅਸੀਂ ਗੋ- ਗੋਲੇ ਪੂਰੇ ਵੀਰੇ ਵਰਨ ਡਏ ਜਦੋਂ ਆਪਾਂ ਇੱਥੇ
ਨਹੀਂ, ਤੁਹਾਡੇ ਤੁਹਾਡੇ ਪੁੱਤਰਾਂ ਨੂੰ, ਤੁਹਾਡੇ ਬੱਚਿਆਂ ਨੂੰ, ਇੱਥੋਂ ਦੇ ਨੌਜਵਾਨਾਂ ਨੂੰ ਅੱਤਵਾਦੀ ਕਹਿ ਕੇ ਅਹ, ਪ੍ਰਚਾਰਿਆ ਜਾ ਰਿਹਾ, ਜਦ ਕਿ ਹੱਕ ਲੈਣ ਦੀ ਇਹ ਲੜਾਈ ਆ। ਮਨ ਦੁਖਦਾ ਉਸ ਵੇਲੇ?
ਆ- ਆਪਾਂ ਵੀ ਦੁੱਖ ਦਾ ਏ ਵੀਰੇ, ਆਪਾਂ ਵੇਖੋ ਕਿਹੜਾ ਇਹਨਾਂ ਕੋਲੋਂ।
ਜੇ ਸਾਨੂੰ ਅੱਤਵਾਦੀ ਕਹਿੰਦੇ ਆ, ਸਾਨੂੰ ਬਹੁਤ ਦੁੱਖ ਦਾ, ਅਸੀਂ ਆਪਣੇ ਹੱਕ ਲੈਣ ਆਏ ਆ, ਅਸੀਂ ਕੋਈ ਅੱਤਵਾਦੀ ਨਹੀਂ, ਪਰ ਸਾਡਾ ਜਿਹੜਾ ਭੈਣ ਭਰਾ ਉੱਠਦਾ ਉਹਨੂੰ ਹੀ ਅੱਤਵਾਦੀਆਂ ਬਣਾ ਦਿੰਦੇ ਆ ਵੀ ਇਹ ਅੱਤਵਾਦੀਆਂ ਵਾ। ਅਸੀਂ ਕੋਈ ਅੱਤਵਾਦੀ।
ਜੇ ਉੱਦਾਂ ਦੇਸ਼ ਨੂੰ ਲੋੜ ਪੈ ਜਾਵੇ ਤੇ ਆਪਾਂ ਸ਼ਹੀਦੀਆਂ ਦੇਣ 'ਚ ਵੀ ਸਭ ਤੋਂ ਮੂਹਰੇ ਆ।
ਹਾਂਜੀ, ਮੋਰੇ ਮੋਰੇ ਮੋਰੇ।
ਹਾਂਜੀ, ਮੂਹਰੇ ਭਾਵੇਂ ਸਾਡੀਆਂ ਇੱਥੇ ਪੈ ਜਾਣ, ਅਸੀਂ ਇੱਥੇ ਸ਼ਹੀਦੀਆਂ ਪਾਵਾਂਗੇ, ਪਾਵਾਂਗੇ ਆਪਾਂ, ਕੋਈ ਡਰਦੇ ਨਹੀਂ।
ਆਹੋ, ਜੇ ਸਾਨੂੰ ਮਾਰਦੇ ਆਏ ਤਾਂ ਮਾਰ ਦੇਵੇ।
ਮਾਰਦੇ ਸਾਨੂੰ
ਕਿਸਾਨਾਂ ਲਈ ਵੀ ਸ਼ਹੀਦੀਆਂ ਦੇਣ ਨੂੰ ਤਿਆਰ ਆ, ਜੇ ਇੰਡੀਆ ਨੂੰ ਵੀ ਕਿਤੇ ਖਤਰਾ ਹੋ ਜਾਵੇ, ਪਾਕਿਸਤਾਨ ਨਾਲ ਜੰਗ ਲੱਗ ਜਾਵੇ, ਸਭ ਤੋਂ ਪਹਿਲਾਂ ਤੁਸੀਂ ਮੂਹਰੇ ਹੀ ਖੜੇ ਜੇ।
ਭਾਵੇਂ ਇੱਥੇ ਮਾਰਦੇ ਸਾਨੂੰ, ਇੱਥੇ ਮਰਾਂਗੇ ਹੀ ਨਾਲ ਇਹਨਾਂ ਵੀਰਾਂ ਦੇ ਮਰਾਂਗੇ। ਜੇ ਸਾਡੇ ਵੀਰ ਗਾੜੀ ਹੈ ਤੇ ਅਸੀਂ ਪਿੱਛੇ ਕਿਉਂ ਹਟੀਏ ਵੀਰੇ?
ਹੁਣ ਤਾਂ ਆਦਤ ਪਈ ਹੋਣੀ, ਤੁਸੀਂ ਤਾਂ ਬਾਰਡਰ ਤੇ ਹੀ ਰਹਿੰਦੇ ਹੋ। ਅੰਮ੍ਰਿਤਸਰ ਵੀ ਉੱਥੇ ਪਾਕਿਸਤਾਨ ਵਾਲਾ ਬਾਰਡਰ ਆ, ਹੁਣ ਦਿੱਲੀ ਚੱਲੇ ਸੀ, ਇੱਥੇ ਵੀ ਬਾਰਡਰ।
ਜੀ ਹਾਂਜੀ, ਜੇ ਵੇਖੋ ਜੇ ਸਾਡੇ ਵੀਰ ਭਰਾ ਗਾੜੀ ਆ ਤੇ ਅਸੀਂ ਪਿੱਛੇ ਕਿਉਂ ਹਟੀਏ? ਤੁਹਾਨੂੰ ਮੈਂ ਦੱਸਿਆ ਨਾ, ਜਿੱਦਣ ਗੋਲੇ ਚੱਲਣ ਡਏ ਨਾ, ਉਹ ਉੱਥੇ ਹਮੇ ਖੜੀ ਉਦਣ ਵੱਜਾ ਵੀ ਆ ਮੇਰੇ। ਕੋਈ ਗੱਲ ਨਹੀਂ, ਫਿਰ ਕੀ ਵੱਜ ਗਿਆ, ਕੋਈ ਬਾ- ਕੋਈ ਗੱਲ ਨਹੀਂ, ਕੋਈ ਡਰਦੇ ਨਹੀਂ।
ਵੀਰਾਂ ਦੇ ਵੀ ਤੇ
ਵੀਰਾਂ ਦੇ, ਸਾਡਿਆਂ ਦੇ ਭਰਾਵਾਂ ਦੇ ਵੀ ਤੇ ਵੱਜਣ ਹੀ ਰਹੇ ਆ, ਫਿਰ ਕਿਹੜੀ ਗੱਲ ਹੈ, ਵੱਜ ਜਾਣਗੇ।
ਸਾਡੇ ਕਿੰਨੇ ਫੱਟੜ ਕਰ ਦਿੱਤੇ ਆ। ਹਾਂਜੀ, ਸਾਡੀਆਂ ਗੱਡੀਆਂ ਤੇ ਵੀ ਮੌਤ ਪਾਰਾਂ ਦੇ ਤੇ ਚਲੀਆਂ ਗਈਆਂ ਗੋਲੀਆਂ, ਪਰ ਚੰਗਾ ਕੰਮ ਨਹੀਂ ਕੀਤਾ।
ਇਹ ਗੋਲੇ ਜੋ ਸਟਾਉਣ ਡਿਆ ਉਹ ਪੰਜਾਬ ਚੋਂ ਨਸ਼ਾ ਮਕਾਵੇ,
ਪਰ ਮੋਦੀ ਨੂੰ ਜਾਂਚ ਸਿਖਾ ਦਾਂਗੇ ਜਦੋਂ ਪਿੰਡ 'ਚ ਵੜੂਗਾ।
ਇਹ ਗੱਲ ਏਕਾ ਏਕਾ ਤੇ ਸਬਰ ਜਤਾਉਂਦਾ ਹੈ ਮਿੱਤਰੋ ਵੀ ਜੰਗਾਂ ਆਪਾਂ ਏਕੇ 'ਚ ਹੀ ਰਹਿਣਾ, ਸਬਰ ਦੇ
ਫਿਰ ਸਾਥੋਂ ਰੋੜੇ ਹੀ ਖਾਊਗਾ। ਉਹ ਤੁਹਾਨੂੰ ਮੈਂ ਅੱਗੇ ਦੱਸਿਆ ਨਾ, ਜੇ ਹੁਣ ਸਾਡੇ ਤੇ ਗੋਲੇ ਮਾਰਨ ਡਿਆ ਵਾ, ਜਿੱਦਣ ਸਾਡੇ ਕੋਲ ਵੋਟਾਂ ਲੈਣ ਜਾਊ ਸਾਥੋਂ ਰੋੜੇ ਹੀ ਖਾਊ ਫਿਰ ਰੋੜੇ।
ਸਾਡੇ 'ਚ ਸਬਰ
ਇਹਨਾਂ ਨੂੰ
ਬਹੁਤ ਸਬਰ ਸਾਡੇ 'ਚ, ਜੇ ਨਾ ਮੰਨੇਗਾ ਤੇ ਬੈਠੇ ਡਟ ਕੇ, ਕੋਈ ਡਰ ਨਹੀਂ ਸਾਨੂੰ, ਬੈਠੇ ਡਟ ਕੇ।
ਬੈਠੇ ਆ। ਅਸੀਂ ਕਿਹੜਾ ਜਾਣਾ ਵਾ, ਜਿੰਨਾ ਚਿਰ ਜਿੱਤਦੇ ਨਹੀਂ ਜਾਣਾ ਨਹੀਂ ਅਸੀਂ ਉਹਨਾਂ ਚਿਰ ਇੱਥੇ ਹੀ ਆ ਬੈਠੇ।
ਹਾਂਜੀ, ਸਾਡੇ।
ਬਿਲਕੁਲ। ਸੋ ਇਹ ਪੰਜਾਬ ਦੀਆਂ ਮਾਵਾਂ ਮਾਝੇ ਤੋਂ ਉੱਠ ਕੇ ਆਈਆਂ, ਬਾਰਡਰ ਤੇ ਰਹਿਣ ਦੀ ਆਦਤ, ਕਿਉਂਕਿ ਅੰਮ੍ਰਿਤਸਰ ਵੀ ਬਾਰਡਰ ਸਟੇਟ ਜਮਾ ਪਾਕਿਸਤਾਨ ਦੇ ਬਾਰਡਰ ਤੇ, ਤੇ ਹੁਣ ਜਦੋਂ ਦਿੱਲੀ ਜਾ ਰਹੇ ਸੀਗੇ ਤਾਂ ਸ਼ੰਭੂ ਵੀ ਬਾਰਡਰ ਵਾਲੀ ਸਥਿਤੀ ਬਣੀ ਹੋਈ। ਚੱਲਦੇ ਗੋਲਿਆਂ ਦੇ ਵਿੱਚ ਵਾਹਿਗੁਰੂ ਦਾ ਜਾਪ ਵੀ ਸਾਡੇ ਬੱਚਿਆਂ ਨੂੰ, ਸਾਡੇ ਨੌਜਵਾਨਾਂ ਨੂੰ ਕੋਈ ਨੁਕਸਾਨ ਨਾ ਹੋਵੇ। ਆਪਣੇ ਸਹਿਯੋਗੀ ਰਵੀ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।